ਹਾਂਜੀ ਜੱਟੋ, ਕੀ ਹਾਲ ਚਾਲ ਨੇ ਵੀਰੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਬਾਈ ਆਪਾਂ ਲਾ ਰਹੇ ਹਾਂ ਆਪਣੇ ਖੇਤ ਪੈਂਹਠ ਤੋਂ ਸੱਤਰ ਬੂਟੇ ਆਪਾਂ ਆਪਣੇ ਲਾਵਾਂਗੇ ਖੇਤ, ਤੇ ਬਾਕੀ ਤਿੰਨ ਸੌ ਬੂਟਾ ਇਹ ਆਪਾਂ ਬਾਈ ਪਿੰਡ 'ਚ ਵੀ ਲਾਵਾਂਗੇ ਤੇ ਨਹਿਰ ਦੇ ਕਿਨਾਰੇ ਵੀ ਲਾਵਾਂਗੇ, ਸੂਏ ਦੇ, ਤੇ ਬਾਕੀ ਪਹਿਆਂ 'ਚ ਲਾਵਾਂਗੇ। ਬਾਈ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਹਾਂ।
ਅੱਜ ਆਪਾਂ ਲਾਉਣ ਲੱਗੇ ਭਰਾਵੋ ਬੂਟੇ ਆਪਣੇ ਖੇਤ, ਤੇ ਆਪਾਂ ਬਾਈ ਸਾਰੇ ਤਰ੍ਹਾਂ ਦੇ ਫਲ ਫਰੂਟਾਂ ਦੇ ਬੂਟੇ ਲਾ ਰਹੇ ਹਾਂ। ਲੀਚੀ ਹੋ ਗਿਆ, ਇੱਧਰ ਕਦਮ, ਅਨਾਰ ਤੇ ਅੰਬ ਹੋ ਗਿਆ, ਅਮਰਪਾਲੀ ਤੇ ਲੀਚੀ, ਆੜੂ, ਬਾਈ ਸਾਰੇ ਤਰ੍ਹਾਂ ਦੇ ਬੂਟੇ ਨੇ। ਤੇ ਆਪਾਂ ਨਾਲ ਪਾਉਣ ਲੱਗੇ ਹਾਂ। ਹੋਰ ਕੋਈ ਕੰਮ ਨਹੀਂ ਹੈ, ਵਿਹਲੇ ਆ, ਵਿਹਲਿਆਂ ਤੇ ਆਹ ਕੰਮ ਸੀ। ਤੇ ਬਈ ਆਹ ਆਪਾਂ ਇਹਨਾਂ ਦੀ ਦੇਸੀ ਖਾਦ ਪਾ ਰਹੇ ਹਾਂ, ਤੇ ਨਾਲ ਬਈ ਆਹ ਸਿਉਂਖ ਨਾ ਲੱਗੇ, ਇਹ ਵੀ ਇਹਨਾਂ ਦੀ ਖਾਦ ਜੀ ਆ, ਉਹ ਤੋਂ ਲੈ ਕੇ ਆਇਆ ਸੀਗਾ, ਨਰਸਰੀ ਵਾਲਿਆਂ ਨੇ ਦਿੱਤੀ ਸੀ ਬਾਈ ਨੇ ਆਪਣੇ ਨੇ। ਤੇ ਉਧਰੋਂ ਸਾਡਾ ਬੰਦਾ ਉਧਰ ਮੋਟਰ ਤੇ ਖੜਾ ਝੰਗਾੜਾ ਮਾਰ ਰਿਹਾ, ਪਤਾ ਨਹੀਂ ਕੀ ਕਹਿੰਦਾ, ਕੱਖ ਲੈ ਕੇ ਜਾਣੇ ਨੇ, ਕੋਈ ਗੱਲ ਨਹੀਂ।
ਜੱਟੋ, ਇਧਰਲੇ ਪਾਸੇ ਮਾਰ ਰਿਹਾ ਬਈਆ ਹਾਕਾਂ। ਤੇ
ਤੇ ਆਪਾਂ ਇੱਧਰ ਵੀ ਸਾਰੇ ਬੂਟੇ ਲਾਏ ਹੋਏ ਨੇ, ਬੱਬੂ ਗੋਸਾ ਹੋ ਗਿਆ ਸਾਰੇ, ਇਹਦੇ 'ਚ ਵੀ ਸਾਰੇ ਫਲ ਫਰੂਟ ਨੇ ਬਾਈ। ਤੇ ਤੁਹਾਨੂੰ ਦਿਖਾਉਂਦੇ ਆ ਬਾਕੀ ਲਾਉਂਦਿਆਂ ਦੀ ਕੀ ਕੀ ਆਪਾਂ ਪਾ ਕੇ ਇਹਨੂੰ ਕੀ ਕੀ ਲਾਵਾਂਗੇ। ਤੇ ਬਾਕੀ ਸਾਰੇ ਇੱਧਰ ਆਪਾਂ ਲਾਉਣੀ ਆ, ਇੱਧਰ ਵੀ ਪਰਲੀ ਮੋਟਰ ਤੇ ਵੀ, ਪਿੰਡ ਵਾਲੀਆਂ ਮੋਟਰਾਂ ਤੇ ਵੀ ਲਾਵਾਂਗੇ।
ਦਾਦਾ ਜੀ ਇਹਨੂੰ ਛਿੱਤਰ ਪੈਣੇ ਵਾਲੇ ਹੈ।
ਆਹੋ
ਇਹਨੂੰ ਕਿਹਾ ਥਾ ਪਹਿਲੇ ਟਾਈਮ ਨਾਲ ਕੱਖ ਲਿਆ ਉਹ।
ਲੋ ਵੀ ਜਦੋਂ ਡਿਫੈਂਡਰ 'ਤੇ ਜਾ ਰਹੇ ਹਾਂ ਅਸੀਂ ਬੂਟੇ ਲਾਉਣ, ਤੇ ਖੇਤ ਸਾਹਮਣੇ ਪਹੁੰਚ ਗਏ। ਤੇ ਇੱਧਰੋਂ ਸਾਡਾ ਗੋਵਿੰਦਾ ਦੇ ਨਾਲ ਛੋਟੂ, ਛੋਟੂ ਕਹਿੰਦਾ ਵੀ ਵਾਤਾਵਰਨ ਬਚਾਓ, ਵੀ ਆਪਣਾ ਦਰਖਤ ਵੱਧ ਤੋਂ ਵੱਧ ਲਾਓ, ਕਹਿੰਦਾ ਹਰੇਕ ਬੰਦੇ ਨੂੰ ਪੰਜ ਪੰਜ ਬੂਟੇ ਲਾਉਣੇ ਚਾਹੀਦੇ ਨੇ। ਤੇ ਬਈ ਅਸੀਂ ਵੀ ਸੱਠ ਪੈਂਹਠ ਬੂਟੇ ਆਏ ਸਾਲ ਲਾ ਦਿੰਦੇ ਹਾਂ। ਪਿਛਲੀ ਵਾਰ ਚਾਲੀ ਬੂਟੇ ਲਾਏ ਸੀਗੇ, ਤੇ ਐਤਕੀ ਆਪਾਂ ਸੱਠ ਪੈਂਹਠ ਬੂਟਿਆਂ ਦਾ ਗੇੜ ਲਾ ਰਹੇ ਹਾਂ ਆਪਣੇ ਖੇਤ, ਜੋ ਕਿ ਛਾਂ ਵਾਲੇ ਵੀ ਆਪਾਂ ਨੂੰ ਛਾਂ ਤੋਂ ਵੀ ਬੈਠਣ 'ਚ, ਨਿੰਮਾਂ ਵੀ ਹੋ ਗਈਆਂ ਵਿੱਚ, ਐਲਸਟੋਨੀਆ, ਚਕਰੇਸ਼ੀਆ ਅਤੇ ਹੋਰ ਵੀ ਅਮਰਪਾਲੀ ਅੰਬ ਹੋ ਗਿਆ, ਚਾਈਨੀ ਵਾਲਾ ਅਮਰੂਦ ਹੋ ਗਿਆ, ਅਤੇ ਬਈ ਹੋਰ ਵੀ ਸਾਰੇ ਤਰ੍ਹਾਂ ਦੇ ਨਿੰਬੂ, ਮਸੰਮੀ, ਕਿੰਨੂ, ਆੜੂ, ਲੀਚੀ, ਚੀਕੂ ਅਤੇ ਬਈ ਸਾਰੀ ਬੂਟੇ ਲਾ ਰਹੇ ਹਾਂ ਆਪਾਂ।
ਟੋਏ ਦੇ ਵਿੱਚ ਰੱਖਣਾ। ਤੇ ਬਾਬੇ ਆਪਾਂ ਇੱਧਰ ਪੱਟ ਲਏ ਟੋਏ ਤਿੰਨ ਤਿੰਨ ਫੁੱਟ ਡੂੰਘੇ, ਤਿੰਨ ਤਿੰਨ ਫੁੱਟ ਚੌ ਤਿੰਨ ਤਾਂ ਨਹੀਂ ਹੋਣੇ, ਦੋ ਫੁੱਟ ਚੌੜੇ।
ਅਤੇ ਤੁਹਾਨੂੰ ਲਾਉਣ ਦਾ ਢੰਗ ਦਿਖਾਉਂਦੇ ਹਾਂ ਵੀ ਕਿਵੇਂ ਲਾਉਣਾ ਚਾਹੀਦੇ ਨੇ ਬੂਟੇ, ਕਿੰਨੇ ਫੁੱਟ ਡੂੰਘਾ ਟੋਆ ਹੋਣਾ ਚਾਹੀਦਾ। ਵੀਡੀਓ ਨਾਲ ਤੁਸੀਂ ਬਣੇ ਰਹੋ।
ਇੱਧਰੋਂ ਰਾਤ ਮੀਂਹ ਪੈ ਗਿਆ। ਤੇ ਬਾਕੀ ਇੱਧਰ ਸਾਡੀ ਹੋ ਗਈਆਂ ਤਿਆਰੀ ਪਰ ਤਿਆਰੀਆਂ। ਇੱਧਰ ਗੋਬਿੰਦਾ ਸਿੰਘ, ਇੱਧਰ ਛੋਟੂ ਸ਼ਾਮ ਲਾਲ ਕੁਮਾਰ ਨਾ ਸੁਰੇਨ, ਹਨਾ ਜੀ?
ਹੋਰ ਜੀ।
ਠੀਕ ਹੈ ਜੀ। ਲਓ ਜੀ, ਕਰ ਦੋ ਦੱਬ ਕੇ ਵੀਡੀਓ ਸ਼ੇਅਰ। ਕਿਵੇਂ ਲਾਈਦਾ ਬੂਟੇ, ਵਾਤਾਵਰਨ ਬਚਾਓ, ਪੋਲਿਊਸ਼ਨ ਬਚਾਓ, ਮੀਂਹ ਪਵਾਓ। ਤੇ ਬਈ ਮੀਂਹ ਇਹਨਾਂ ਨਾਲ ਹੀ ਪੈਣਾ।
ਨਹੀਂ, ਗਰਮੀ ਬਚੂਗਾ ਇਹਦੇ ਨਾਲ। ਗਰਮੀ ਥੋੜਾ ਛੱਤੀ ਡਿਗਰੀ ਨਹੀਂ, ਚਾਲੀ ਡਿਗਰੀ, ਪਚਾਸ ਡਿਗਰੀ ਨਹੀਂ ਦਿੰਦਾ, ਫਿਰ ਦਸ ਵੀਹ ਡਿਗਰੀ ਆਇਆ ਕਰੂਗਾ
ਹਾਂ, ਵੀਹ ਡਿਗਰੀ ਆਇਆ ਕਰੂ ਬਈ। ਬੂਟੇ ਲਾਓ ਦੱਬ ਕੇ ਜ਼ੋਰਦਾਰ।
और बीस ਡਿਗਰੀ ਕੱਟ ਜੂਗਾ। ਸਾਰੇ ਬੰਦੇ ਲਾ ਲਾ ਕੇ ਬੂਟੇ ਲਾਣੇ ਕੀ कृपया प्रयास करो।
ਹਾਂ, ਪ੍ਰਯਾਸ ਕਰੋ।
हाँ, दस से बीस ਬੂਟੇ ਲਾਣੇ ਕੀ अपने अपने।
ਸਾਨੂੰ ਕਰੀਪਿਆ ਕਹਿਣਾ ਨਹੀਂ ਆਇਆ ਹੈਗਾ, ਤਾਂ ਅਸੀਂ ਬਾਈ ਐਂ ਕਹਿ ਦੇਣਾ।
ਅਤੇ ਬਾਬੇ ਤਿੰਨ ਸੌ ਬੂਟੇ ਵਾਲੀ ਆਪਾਂ ਲਾਤੀ ਲਹਿਰ ਪਿੰਡ 'ਚ ਬੂਟੇ ਲਾ ਕੇ ਲਾਉਣ। ਅਤੇ ਇੱਧਰੋਂ ਸਾਡੇ ਫੋਰ ਬਾਏ ਫੋਰ ਚੱਲ ਪਏ ਨੇ ਤੇ ਸੂਏ ਦੇ ਕਿਨਾਰੇ ਲਾ ਰਹੇ ਹਾਂ ਬਾਈ ਆਪਾਂ ਮਾਤਾ ਰਾਣੀ ਦੇ ਮੰਦਿਰ ਕੋਲ। ਤੇ ਆਹ ਪਏ ਨੇ ਆਪਣੇ ਬੂਟੇ ਸਾਰੇ ਤਿੰਨ ਸੌ ਦਾ ਗੇੜ। ਤੇ ਬਾਈ ਇਹਦੇ 'ਚ ਬਾਈ ਟਾਹਲੀਆਂ ਹੋ ਗਈਆਂ, ਜਾਮਣ ਹੋ ਗਈ, ਬਾਕੀ ਹੋਰ ਵੀ ਸਾਰੇ ਛਾਂ ਵਾਲੇ ਹੋ ਗਏ, ਨਿੰਮਾਂ ਹੋ ਗਈਆਂ, ਅੰਬ ਹੋ ਗਏ, ਜਾਮਣ ਹੋ ਗਈ ਤੇ ਹੋਰ ਸਾਰੇ ਛਾਂ ਵਾਲੇ ਬੂਟੇ ਹੋ ਗਏ। ਤੇ ਬਾਬਿਓ ਇਹ ਆਪਾਂ ਲਾਵਾਂਗੇ ਪਿੰਡ ਦੇ ਵਿੱਚ, ਜੋ ਕਿ ਪਹੇ ਦੇ ਲਵੇ ਲਵੇ ਲਾ ਦਾਂਗੇ ਜਾਂ ਸੂਏ ਦੇ ਲਵੇ ਲਾ ਦਾਂਗੇ। ਤੇ ਕਰੋ ਚੈੱਕ ਤੁਸੀਂ, ਸਾਰੇ ਬੂਟੇ ਹੈਗੇ ਨੇ ਹਾਈਬ੍ਰਿਡ। ਤੇ ਪਹਿਲਾ ਬੂਟਾ ਬਾਈ ਲੱਗਿਆ ਸੀ ਲਾਉਣ ਇੱਥੇ ਮਾਤਾ ਰਾਣੀ ਤੇ, ਜੋ ਕਿ ਅੰਬ ਆ, ਅਮਰਪਾਲੀ ਅੰਬ। ਤੇ ਬਾਈ ਇਹ ਸਾਰੇ ਹਾਈਬ੍ਰਿਡ ਬੂਟੇ, ਵਧੀਆ ਬੂਟੇ ਆਪਾਂ ਲਾਵਾਂਗੇ ਆਪਣੀ ਮੋਟਰ ਤੇ। ਤੇ ਸਾਰੀ ਇਹ ਛਾਂ ਵਾਲੇ ਵਿੱਚ ਫਰੂਟਸ ਵਾਲੇ ਆ ਗਏ, ਉਹ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੀ।
ਸਾਰੇ ਮੋਟਰ ਤੇ ਪਏ ਨੇ।
ਫੇਰੀ ਵਾਲਾ ਚੱਕ ਲਿਆ।
ਹਾਂ ਜੀ।